ਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਮੂਣਕ ਬਾਈ ਸੁਖਵਿੰਦਰ ਕੋਲ। ਸੁਖਵਿੰਦਰ ਬਾਈ ਨਾਲ ਇੱਕ ਵਾਅਦਾ ਕਰਿਆ ਸੀ ਕਿ ਤੁਸੀਂ ਸਾਡਾ 1401 ਲਾਓ, ਅਸੀਂ ਤੁਹਾਡੇ ਖੇਤ ਆਵਾਂਗੇ। ਇਹਨਾਂ ਦੇ ਖੇਤ ਆਉਣ ਦਾ ਸਾਡਾ ਮੇਨ ਮਕਸਦ ਕੀ ਸੀ, ਉਹ ਇਹ ਆਪ ਵੀ ਦੱਸਣਗੇ। ਪਹਿਲਾਂ ਮੈਂ ਤੁਹਾਨੂੰ ਦੱਸਦਾ। ਸੁਖਵਿੰਦਰ ਬਾਈ ਨੇ ਕਿਹਾ ਕਿ ਆ ਜਿਹੜੀ ਮੇਰੀ ਜ਼ਮੀਨ ਹੈਗੀ ਹੈ, ਇੱਥੇ ਪਾਣੀ ਖੜਦਾ ਹੈ ਔਰ ਇਹ ਜਿਹੜੀ ਜ਼ਮੀਨ ਦਾ ਠੇਕਾ ਵੀ 45,000 ਹੈ ਕੁੱਲ, ਔਰ ਇੱਥੇ ਕਹਿੰਦਾ ਮੇਰਾ ਮੁੱਛਲ ਮੈਂ ਹਰ ਸਾਲ ਲਾਉਣਾ, 45 ਮਣ ਤੋਂ ਨਹੀਂ ਵੱਧਦਾ। ਸੁਖਵਿੰਦਰ ਬਾਈ ਨੂੰ ਮੈਂ ਕਿਹਾ, ਮੈਂ ਕਿਹਾ ਫਿਰ ਤੂੰ ਸਾਡੀ ਕੰਪਨੀ ਦਾ 1401 ਬੀਜ ਲਾ ਕੇ ਦੇਖ ਔਰ ਤੂੰ ਫਿਰ ਸਾਨੂੰ ਦੱਸੀ ਤੇ ਅਸੀਂ ਤੇਰੇ ਖੇਤ ਆਵਾਂਗੇ, ਤੇਰੇ ਵੀਡੀਓ ਵੀ ਪਾਵਾਂਗੇ। ਸੁਖਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਦੱਸੋ ਵੀ ਤੁਹਾਨੂੰ ਜੋ ਜੋ ਗੱਲਾਂ ਅਸੀਂ ਕਹੀਆਂ, ਉਹ ਗੱਲਾਂ ਤੇ ਅੱਜ ਸਾਡਾ ਬੀਜ ਉਤਰਿਆ ਕਿ ਨਹੀਂ ਉਤਰਿਆ?
ਨਹੀਂ, ਪੂਰਾ ਜੀ, 100% ਇੱਕ ਨੰਬਰ ਹੈ ਜੀ।
ਵਧੀਆ ਰਿਹਾ? ਹੁਣ ਜਿਵੇਂ ਤੁਸੀਂ ਦਾਣੇ ਦੇਖੋ, ਕਿੰਨੇ ਦਾਣੇ ਭਰੇ ਨੇ, ਔਰ ਤੁਹਾਡੇ ਇੱਥੇ ਜਿਹੜਾ ਕਿ ਪੱਕੇ ਵੱਟ ਦੀ ਜ਼ਮੀਨ ਹੈ, ਲਾਲ ਮਿੱਟੀ ਹੈ, ਡਾਕਰ ਮਿੱਟੀ ਹੈ, ਕਿ ਭਾਰ ਦਾਣੇ ਦੇ ਵਿੱਚ ਇੰਨਾ ਇੱਕ ਇੱਕ ਮੂੰਜਰ ਦੇ ਵਿੱਚ ਹੈ।
ਹਾਂ, ਵਧੀਆ ਜੀ। ਹਾਂ, ਪੱਕੀ ਪੂਰੀ ਡਾਕਰ ਮਿੱਟੀ ਹੈ ਜੀ ਪੂਰੀ।
ਦੇਖੋ ਕਿਸਾਨ ਵੀਰੋ, ਇੱਕ ਇੱਕ ਮੂੰਜਰ ਦੇ ਵਿੱਚ ਇੰਨਾ ਭਾਰ ਹੈ ਕਿ ਬੂਟਾ ਐ ਨੂੰ ਝੁਕਦਾ ਜਾ ਰਿਹਾ। ਤੇ ਸੁਖਵਿੰਦਰ ਬਾਈ ਮੈਨੂੰ ਕਹਿੰਦਾ ਸੀਗਾ 50 ਮਣ ਹੋ ਜੇ ਬਹੁਤ ਹੈ। ਹੁਣ ਮੈਂ ਸੁਖਵਿੰਦਰ ਬਾਈ ਦੇ ਮੂੰਹੋਂ ਸੁਣਨਾ ਚਾਹਨਾ, ਬਾਈ ਜੀ, ਆਪਣਾ ਬੀਜ ਲਾ ਕੇ ਤੁਹਾਨੂੰ ਕੀ ਲੱਗਦਾ, ਝਾੜ ਕਿੰਨਾ ਆ ਸਕਦਾ?
ਬਹੁਤ ਵਧੀਆ ਜੀ। ਤੇ ਬਾਕੀ ਨਾ ਤਾਂ ਇਹ 'ਚ ਕੋਈ ਝੰਡਾ ਰੋਗ ਹੈ ਜੀ, ਮੈਂ ਕੋਈ ਦਵਾਈ ਨਹੀਂ ਪਾਈ ਆ।
ਠੀਕ ਹੈ। ਠੀਕ ਹੈ।
ਬਾਈ ਤੋਂ ਮੈਂ ਘੱਟੋ ਘੱਟ ਵੀ 3-4 ਸਾਲਾਂ ਤੋਂ ਬੀਜ ਲੈ ਰਿਹਾ ਜੀ।
ਠੀਕ ਹੈ ਜੀ।
ਇੱਕ ਨੰਬਰ ਹੈ ਜੀ ਇਹ। ਅਸੀਂ ਹੋਰ ਵੀ ਕੰਪਨੀਆਂ ਦੇ ਬਹੁਤ ਲਾਏ ਨੇ, ਦੂਜੇ ਖੇਤ ਲੱਗ ਰਹੇ ਜੀ।
ਠੀਕ ਹੈ ਜੀ।
ਤੇ ਉਹ 'ਚ ਬਹੁਤ ਝੰਡਾ ਰੋਗ ਹੈ ਜੀ। ਦਵਾਈ ਵੀ ਪਾਤੀ ਅਸੀਂ, ਘੱਟੋ ਘੱਟ 1000 ਰੁਪਏ ਕਿੱਲੇ ਝੰਡੇ ਰੋਗ ਵਾਲੀ ਦਵਾਈ ਪਾਤੀ, ਉਹਦਾ ਕੋਈ ਫਾਇਦਾ ਨਹੀਂ ਹੋਇਆ।
ਦੇਖੋ, ਆਪਾਂ ਕਿਸੇ ਕੰਪਨੀ ਦਾ ਨਾਮ ਨਹੀਂ ਲੈਣਾ। ਜਿਹੜੀ ਕੰਪਨੀ ਦਾ ਤੁਸੀਂ ਲਾਇਆ, ਉਸ ਕੰਪਨੀ ਨਾਲੋਂ ਸਾਡੇ ਬੀਜ ਦਾ ਕਿੰਨਾ ਕੁ ਫਰਕ ਹੈ, ਤੁਹਾਨੂੰ ਕਿੰਨਾ ਕੁ ਵਧੀਆ ਲੱਗਿਆ?
ਠੀਕ ਹੈ ਜੀ। ਇੱਕ ਨੰਬਰ ਹੈ ਜੀ। ਸਾਡੇ ਕੋਲ ਤਾਂ ਆਹ ਸਾਹਮਣੇ ਖੜਿਆ ਜੀ, ਤੇ ਦੂਜੀ ਹੋਰ ਆਪਾਂ ਝੋਨਾ ਵੀ ਲਾ ਰੱਖਿਆ ਜੀ ਆਪਣਾ ਪੀਅਰ ਦਾ, ਆਪਣਾ P65 ਵੀ ਹੈ ਜੀ ਤੇ ਸੁਪਰੀਮ ਵੀ ਲੈ ਗਈ, ਉਹ ਵੀ ਇੱਕ ਨੰਬਰ ਖੜਾ ਜੀ।
ਹਾਂਜੀ।
ਇਹ ਹਲਕਾ ਵਾਹਨ ਹੈ ਜੀ, ਇੱਥੇ ਪਾਣੀ ਬਹੁਤ ਜ਼ਿਆਦਾ ਖੜਦਾ, ਨਹਿਰ ਲਵੇ ਪਈ ਹੈ ਤੁਹਾਡੇ ਜੀ, ਇਹ ਚੁੰਦੀ ਰਹਿੰਦੀ ਹੈ ਤੇ ਓਵਰ ਪਾਣੀ ਰਹਿੰਦਾ ਜੀ।
ਹਾਂਜੀ। ਹਾਂਜੀ।
ਤੇ ਸਾਰਾ ਝੋਨਾ ਦੇਖ ਲਓ ਜੀ, ਇੱਕ ਨੰਬਰ ਖੜਾ ਜੀ।
ਕਿਸਾਨ ਵੀਰਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇੱਕ ਇਹੀ ਗੱਲ ਕਹਿਣਾ ਚਾਹੂੰਗਾ ਵੀ ਇੱਕ ਵਾਰੀ ਇਹ ਬੀਜ ਵਰਤ ਕੇ ਦੇਖੋ ਜੀ, ਤੁਸੀਂ ਆਪ ਹੀ ਹੋਰ ਕੋਈ ਕੰਪਨੀ ਦਾ ਬੀਜ ਨਹੀਂ ਲਓਗੇ, ਇਹੀ ਬੀਜ ਲਾਇਆ ਕਰੋਗੇ।
ਠੀਕ ਹੈ ਕਿਸਾਨ ਵੀਰੋ, ਇਹ ਸੁਖਵਿੰਦਰ ਬਾਈ ਵੀ ਤੁਹਾਨੂੰ ਕਹਿ ਰਿਹਾ ਹੈ, ਸਿਰਫ ਇੱਕ ਵਾਰ ਸਾਡੀ ਕੰਪਨੀ ਦਾ ਚਾਹੇ ਤੁਸੀਂ ਇੱਕ ਕਿੱਲਾ ਲਾ ਕੇ ਦੇਖੋ। ਪੰਜੇ ਉਂਗਲਾਂ ਇੱਕ ਬਰੋਬਰ ਹੁੰਦੀਆਂ ਨਹੀਂ ਕਿਸਾਨ ਵੀਰੋ, ਸਿਰਫ ਇੱਕ ਵਾਰੀ ਪਰਖਣ ਨਾਲ ਹੀ ਬੰਦੇ ਦਾ ਪਤਾ ਚੱਲ ਜਾਂਦਾ ਕਿ ਬੀਜ 'ਚ ਕਿੰਨਾ ਕੁ ਦਮ ਹੈ। ਠੀਕ ਹੈ ਕਿਸਾਨ ਵੀਰੋ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।